ਲੈ ਵੀ ਦੋਸਤੋ, Moose wala ਚੈਨਲ ਤੇ ਤੁਹਾਡਾ ਫੇਰ ਸਵਾਗਤ ਆ। ਤੇ ਅੱਜ ਦੀ ਵੀਡੀਓ ਪਿੰਡ ਜਗਮਾਲ ਵਾਲੀ ਤੋਂ ਹੋਣ ਜਾ ਰਹੀ ਹੈ। ਤੇ ਇਹ ਵੀਡੀਓ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਆ। ਤੇ ਝੋਟੀ ਨੇ ਦੂਜੇ ਸੂਏ ਸੂਣਾ, ਹਫ਼ਤੇ ਦੀ ਆ ਕੱਚੀ, ਤੇ ਝੋਟੀ ਚੰਗੀ ਆ। ਬਾਕੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਾਲਕ ਤੋਂ ਲੈ ਕੇ ਦੇ ਦਿੰਦਾ ਤੁਹਾਨੂੰ। ਤੇ ਆਪਣਾ ਕੰਮ ਹੁੰਦਾ ਵੀਡੀਓ ਬਣਾਉਣਾ, ਬਾਕੀ ਤੁਸੀਂ ਮਾਲਕ ਦੇ ਘਰੇ ਆ ਕੇ ਪਸ਼ੂ ਦੀ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਝੋਟੀ ਦੀ ਕੀ ਡਿਟੇਲ ਆ, ਕੱਦ ਵਿੱਡ ਤੁਸੀਂ ਕਰ ਲਓ ਚੈੱਕ ਇੱਕ ਵਾਰ। ਬਹੁਤ ਸਮੀ ਭਲੀ ਝੋਟੀ ਆ ਗਈ, ਸਿੰਗਾਂ ਦੀ ਜਮਾ ਕੁੰਡੀ ਤੇ ਭਰਮੇ ਸਰੀਰ ਦੀ, ਪੂਰੀ ਫੁੱਲ ਰਾਜੀ ਆ ਨਾ ਝੋਟੀ। ਤੇ ਬਾਕੀ ਮਾਲਕ ਤੋਂ ਲੈਣੇ ਡਿਟੇਲ, ਤੇ ਜਿਹੜਾ ਇਹਦਾ ਮੁੱਲ ਹੈਗਾ ਮੁੱਲ ਵੀ ਵੀਡੀਓ 'ਚ ਕਰਾ ਦਾਂਗੇ। ਤੇ ਇੱਕ ਵਾਰ ਤੁਸੀਂ ਮੋਟੀ ਝਾਤ ਮਾਰ ਲਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂ ਵਧੀਆ ਵੀਰੇ, ਵਧੀਆ।
ਬਾਈ ਆਪਣਾ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਈਏ ਆਪਾਂ।
ਪਿੰਡ ਜਗਮਾਲ ਵਾਲੀ ਹੈ ਜੀ, ਕਾਲੇ ਵਾਲੀ ਤੋਂ ਸੱਤ ਕਿਲੋਮੀਟਰ ਆ, ਦੱਬ ਵਾਲੀ ਤੋਂ ਸਤਾਈ ਕਿਲੋਮੀਟਰ ਆ ਜੀ।
ਹਾਂਜੀ,
ਰੋਡ ਦੇ ਉੱਤੇ ਆ ਗਈ, ਕਾਲੇ ਵਾਲੀ ਤੋਂ ਦੱਬ ਵਾਲੀ ਜੀ।
ਰੋਡ ਦੇ ਉੱਤੇ ਹੀ ਰਹਿ ਗਿਆ ਪਿੰਡ ਇਹ ਜਗਮਾਲ ਵਾਲੀ, ਡੇਰਾ ਜਗਮਾਲ ਵਾਲੀ ਜਿਹੜਾ ਹੈਗਾ।
ਹਾਂਜੀ, ਡੇਰਾ ਜਗਮਾਲ ਵਾਲੀ।
ਤੇ ਮੋਬਾਈਲ ਨੰਬਰ ਜੀ?
ਪਚਾਸੀ ਸੱਤ ਸੌ ਅਠਾਰਾਂ ਜੀ, ਜ਼ੀਰੋ ਜ਼ੀਰੋ ਪੰਜ ਸੌ ਤਰਤਾਲੀ।
ਤੇ ਦੋਸਤੋ ਜਿਹੜਾ ਮੋਬਾਈਲ ਨੰਬਰ ਉਹ ਸਕਰੀਨ ਦੇ ਉੱਤੇ ਆਪਾਂ ਚਲਾ ਦਾਂਗੇ। ਤੇ ਕੀ ਡਿਟੇਲ ਆ ਬਾਈ ਝੋਟੀ ਦੀ?
ਵੀਰੇ ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ, ਦੂਜੇ ਸੂਏ ਸੂਣ ਵਾਲੀ ਆ, ਦਸ ਦਿਨ ਰਹਿ ਗਏ ਤੇ ਸੂਣ ਦੇ ਜੀ।
ਠੀਕ ਹੈ ਜੀ। ਪਹਿਲੇ ਸੂਏ ਕੀ ਦਿੱਤਾ ਸੀ ਜੀ ਇਹਨੇ ਪਿੱਛੇ?
ਕੱਟੀ ਸੀਗੀ ਵੀਰੇ ਪਹਿਲੇ।
ਕੱਟੀ ਦਿੱਤੀ ਹੈ ਦੋਸਤੋ। ਤੇ ਦੂਜੇ ਸੂਏ ਦੀ ਦਸ ਦਿਨਾਂ ਦੀ, ਹਫਤੇ ਦੀ ਕੱਚੀ ਲਾ ਲਓ। ਬਾਕੀ ਸਿੰਗਾਂ ਦੀ ਬਣਤਰ ਜੋ ਮੈਂ ਤੁਹਾਨੂੰ ਝੋਟੀ ਦਾ ਕੱਦ ਕਾਠ ਆ ਜਿਹੜਾ, ਤੇ ਜਿਹੜੀ ਲੇਵੇ ਦੀ ਮੇਨ ਚੀਜ਼ ਹੁੰਦੀ ਆ ਨਾ, ਦੇਖੋ ਹਫਤਾ ਹਜੇ ਲੈਂਦੀ ਆ ਤੇ ਜਮਾ ਭਰਮਾ ਲੇਵਾ ਉੱਪਰ ਤੱਕ, ਜਿਵੇਂ ਕਹਿੰਦੇ ਨੇ ਬਟਨ ਵਾਲਾ, ਤੇ ਕੱਲਾ ਕੱਲਾ ਝੋਟੀ ਦੇ ਥਣ ਲੱਗਿਆ ਵਾ। ਤੇ ਬਾਕੀ ਠੰਡੀ ਸੀਲ ਪੂਰੀ ਆ, ਉੱਪਰੋਂ ਦੇਖ ਲਓ ਤੁਸੀਂ ਕੱਦ ਦੀ, ਤੇ ਜਿਵੇਂ ਆਪਾਂ ਕਹਿੰਦੇ ਚੌੜੀ ਚਾਹੇ ਮੰਜਾ ਡਾਲੀਏ, ਝੋਟੀ ਰਾਜ ਹੀ ਬਹੁਤ ਆ। ਤੇ ਤੋਰ ਕੇ ਦਿਖਾ ਦਈਏ ਬਾਈ ਜੀ।
ਡਰੂ ਵੀਰੇ ਮਾੜਾ ਜਿਹਾ।
ਤੇ ਦੋਸਤੋ ਤੁਸੀਂ ਕਰ ਲਓ ਚੈੱਕ, ਤੁਹਾਨੂੰ ਥਣ ਲੇਵਾ ਜਮਾ ਕਰਵਾਉਣੇ ਚੈੱਕ। ਬੁੜੀਆਂ ਸਾਂਭਦੀਆਂ ਨੇ, ਬੁੜੀਆਂ ਸਾਂਭਦੀਆਂ ਨੇ ਬਾਈ ਕਹਿੰਦਾ ਥੋੜ੍ਹੇ ਜਿਹਾ ਉਹ ਨਾ ਕਰ।
ਹਾਂਜੀ,
ਬਾਕੀ ਤੋਰ ਕੇ ਦਿਖਾਉਣ ਦਾ ਮਤਲਬ ਇਹ ਹੁੰਦਾ, ਬਾਕੀ ਸਾਰਾ ਬੋਡੀ ਸਟਰਕਚਰ ਆ ਜਿਹੜਾ ਨਾ ਪਸ਼ੂ ਦਾ। ਤੇ ਦੇਖੋ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਮੰਡੀਆਂ ਦੇ ਵਿੱਚ ਵੀ ਇੰਨਾ ਰਾਜੀ ਪਸ਼ੂ, ਬਹੁਤ ਜ਼ਿਆਦਾ ਰਾਜੀ ਝੋਟੀ ਆ। ਤੇ ਰੰਗ ਜਮਾਂ ਕਾਲਾ ਤੇ ਪਿੱਠ ਪੂੜੇ ਦੀ ਬਹੁਤ ਜ਼ਿਆਦਾ ਚੌੜੀ ਝੋਟੀ ਹੈਗੀ ਆ। ਤੇ ਬਾਕੀ ਹੋਰ ਤੁਹਾਨੂੰ ਕੈਮਰਾ ਮਰਵਾਉਂਦੇ ਆ। ਤੇ ਰੇਟ ਬਾਈ ਇਹਦਾ ਕੀ ਰਹੂਗਾ?
ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਏ ਵੀਰੇ,
ਲੈ ਵੀ ਦੋਸਤੋ ਬਾਈ ਕਹਿੰਦਾ ਲੈਣ ਦੇਣ ਜਮਾਂ ਫਿਕਸ ਪ੍ਰਾਈਸ ਜਾਂ ਰੇਟ ਹੀ ਆ, ਤੁਹਾਡਾ ਮਾਣ ਤਾਣ ਹੋ ਜੂ ਜਿਹੋ ਜਿਹਾ ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ ਹੁੰਦਾ ਹੁੰਦਾ।
ਜਮਾਂ ਲੈਣ ਦੇਣ ਫਿਕਸ ਜਿਹਾ ਰੇਟ ਹੀ ਹੈ
ਤੇ ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ।
ਤੇ ਬਾਕੀ ਜਿਹੜੀ ਚੀਜ਼ ਹੋਊਗਾ ਮਾਲਕ ਵੀਰ ਕਹਿੰਦੇ ਅਸੀਂ ਦੱਸ ਕੇ ਦੇਵਾਂਗੇ ਦੋਸਤੋ। ਤੇ ਇਹਨਾਂ ਨੇ ਇੱਕ ਥਣ ਥੋੜਾ ਛੋਟਾ ਗਾ, ਦੇਖੋ ਥੋੜਾ ਜਿਹਾ ਇਹ ਥਣ ਛੋਟਾ ਗਾ, ਬਾਕੀ ਲੇਵਾ ਲੂਵਾ ਤੁਸੀਂ ਕਰ ਲਓ ਚੈੱਕ।
ਉਹਦਾ ਬੈਠਣ ਦਾ ਕਰਕੇ ਭਲੂਣ ਦਾ ਹੋ ਜਾਂਦਾ ਜੀ, ਉਹ ਥੋੜਾ ਜਿਹਾ ਥਣ ਛੋਟਾ ਪੈਂਦਾ ਵੀਰੇ।
ਹਾਂਜੀ, ਤੇ ਕਿਉਂਕਿ ਬਾਈ ਕਹਿੰਦਾ ਬਈ ਜੇ ਕਿਸੇ ਨੂੰ ਤਸੱਲੀ ਕਰਨੀ ਹੁੰਦਾ ਬੰਦਾ ਆ ਕੇ ਦੇਖਦਾ, ਤਾਂ ਆਪਾਂ ਵੀਡੀਓ ਦੇ ਵਿੱਚ ਦੱਸ ਦਈਏ।
ਹਾਂ
ਤੇ ਪਹਿਲੇ ਸੂਏ ਦੁੱਧ ਦਾ ਸਹੀ ਦਿੱਤਾ ਬਾਈ ਜਮਾ ਚਾਰਾਂ ਥਾਣਾ ਚੋਂ, ਤੇ
ਲੈ ਸਹੀ ਦਿੱਤਾ ਜੀ ਬਿਲਕੁਲ। ਹਾਂਜੀ, ਅਗਾੜੀ ਪਿਛਾੜੀ ਵਧੀਆ ਇੱਕੋ ਜਿਹੀ ਹੈ ਜੀ, ਬਾਰਾਂ ਲੀਟਰ ਦੁੱਧ
ਜਮਾ ਉਹ ਤਾਂ ਆਪਾਂ ਮਾਰਤਾ, ਜਮਾ ਬਾਰਾਂ ਲੀਟਰ ਦੁੱਧ ਦਿੱਤਾ ਦੋਸਤੋ। ਤੇ ਝੋਟੀ ਦੇ ਲੇਵੇ ਦੇ ਹਿਸਾਬ ਨਾਲ ਤੇ ਝੋਟੀ ਦੇ ਬਾਡੀ ਸਟਰਕਚਰ ਦੇ ਹਿਸਾਬ ਨਾਲ ਚੌਦਾਂ ਪੰਦਰਾਂ ਲੀਟਰ ਦੁੱਧ ਇਹਨੂੰ ਐਤਕੀ ਹਨਾ ਬਾਈ ਦੇਣਾ ਚਾਹੀਦਾ ਖੁੱਲਾ।
ਉਮੀਦ ਹੈਗੀ ਹੈ ਵੀਰੇ।
ਤੇ ਬਾਕੀ ਰੇਟ ਬਾਈ ਦਾ ਕਿਵੇਂ ਲੱਗਿਆ, ਬਾਕੀ ਬਾਈ ਨਾਲ ਕਰ ਲਓ, ਫੋਨ ਨੰਬਰ ਜਿਹੜਾ ਦਿੱਤਾ ਗਾ ਉੱਤੇ ਕੰਟੈਕਟ, ਤੇ ਮਾਨਤਾਨ ਇਹਦੇ ਵਿੱਚ ਹੋ ਜਾ। ਬਾਕੀ ਝੋਟੀ ਚੰਗੀ ਸਮੀ ਪਲੀ ਆ। ਤੇ ਠੀਕ ਆ ਦੋਸਤੋ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਤੇ ਜਿਹਨੂੰ ਵੀ ਝੋਟੀ ਪਸੰਦ ਆਉਂਦੀ ਆ ਜ਼ਰੂਰ ਬਾਈ ਨਾਲ ਕਰਿਓ ਕੰਟੈਕਟ। ਧੰਨਵਾਦ ਸਾਰਿਆਂ ਦਾ। ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਅੱਜ ਦੀ ਘਰੇਲੂ ਪਸ਼ੂ ਪਾਲਕ ਦੇ ਘਰੋਂ ਜਿਹੜੀ ਝੋਟੀ ਆ ਤੇ ਕਿੱਦਾਂ ਲੱਗੀ। ਧੰਨਵਾਦ ਸਾਰਿਆਂ ਦਾ।